ਮੈਂ ਇਹੀ ਸੋਚਿਆ ਜੀ ਆਪਣੀ ਜ਼ਿੰਦਗੀ ਦਾ ਜੀ ਥੋੜ੍ਹਾ ਜਿਹਾ ਆਪਾਂ ਪ੍ਰਯਾਸ ਕਰਕੇ ਤੇ ਨਾਲ ਤੇ ਨਸ਼ਿਆਂ ਤੋਂ ਦੂਰ ਰਹਿਣ ਬੱਚੇ ਜੀ, ਤੇ ਨਾਲੇ ਜੀ ਆਪਣੇ ਕੋਈ ਨਾ ਕੋਈ ਆਪਾਂ ਨੂੰ ਜੋਬ ਮਿਲੇ ਬੱਚਿਆਂ ਨੂੰ ਜੀ। ਤਕਰੀਬਨ ਜੀ ਸੌ ਬੱਚੇ ਦੇ ਨੇੜੇ ਤੇੜੇ ਜੀ ਪਾਸ ਹੋ ਚੁੱਕੇ ਹੋਣਗੇ ਬੱਚੇ। ਪੰਜਾਬ ਪੁਲਿਸ ਜੀ, ਆਰਮੀ ਜੀ, ਇੱਕ ਸੀ ਐਸ ਪੀ ਦੇ ਵਿੱਚ ਹੋਇਆ ਜੀ, ਜੇਲ੍ਹ ਵਾਰਡਨ ਦੇ ਵਿੱਚ ਬੱਚੇ ਹੋਏ ਜੀ, ਇੱਕ ਲੜਕੀ ਵੀ ਹੋਈ ਜੀ। ਆਪਣੇ ਕੋਲ ਟ੍ਰੇਨਿੰਗ ਕਈ ਬੱਚੇ ਲਾਉਂਦੇ ਸੀ, ਉਹਦੇ 'ਚ ਇੱਕ ਲੜਕੀ ਫਿੱਟ ਹੋਈ ਹੈ ਜੀ।
ਸਾਡੇ ਪਿੰਡ ਮਤਲਬ ਕਿ ਬਹੁਤ ਜਣੇ ਲੱਗੇ ਨੇ ਜੀ, ਜਿਵੇਂ ਪੁਲਿਸ 'ਚ ਲੱਗੇ, ਮਤਲਬ ਕਿ ਫੌਜ 'ਚ ਅਤੇ ਹੋਰ ਵੀ ਕਈ ਪੋਸਟਾਂ 'ਤੇ ਲੱਗੇ ਨੇ। ਉਹ ਬਾਬਾ ਜੀ ਨੇ ਤਿਆਰੀ ਕਰਾਈ ਸੀ ਇਸ ਕਰਕੇ। ਅਤੇ ਨਸ਼ਿਆਂ ਤੋਂ ਦੂਰ ਰਹਿਣਾ ਵੀ ਬਹੁਤ ਵਧੀਆ ਉਹ ਹੈ।
ਕਰਮਜੀਤ ਸਿੰਘ ਹੈ ਜੀ।
ਕਰਮਜੀਤ ਸਿੰਘ ਜੀ, ਬਾਬਾ ਵੀ ਤੁਹਾਨੂੰ ਕਿਹਾ।
ਦੋ ਹਜ਼ਾਰ ਉੱਨੀ ਦੇ ਵਿੱਚ ਜੀ ਮੈਂ ਇੱਕ ਜਨਵਰੀ ਨੂੰ ਪੈਨਸ਼ਨ ਆਇਆ ਸੀਗਾ ਜੀ, ਤੇ ਮੈਂ ਕਾਫੀ ਮਾਹੌਲ ਦੇਖਿਆ ਜੀ, ਕਾਫੀ ਬੱਚੇ ਨੇ ਬਾਹਰ ਜਾਂਦੇ ਸੀ ਟ੍ਰੇਨਿੰਗ ਲਾਉਣ ਜੀ, ਤੇ ਤਕਰੀਬਨ ਵੀ ਨਸ਼ਿਆਂ ਦੀ ਲਤ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਲੱਗੀ ਹੋਈ ਜੀ। ਮੈਂ ਇਹੀ ਸੋਚਿਆ ਜੀ ਆਪਣੀ ਜ਼ਿੰਦਗੀ ਦਾ ਜੀ ਥੋੜ੍ਹਾ ਜਿਹਾ ਆਪਾਂ ਪ੍ਰਯਾਸ ਕਰਕੇ ਤੇ ਨਾਲ ਤੇ ਨਸ਼ਿਆਂ ਤੋਂ ਦੂਰ ਰਹਿਣ ਬੱਚੇ ਜੀ, ਤੇ ਨਾਲੇ ਜੀ ਆਪਣੇ ਕੋਈ ਨਾ ਕੋਈ ਆਪਾਂ ਨੂੰ ਜੋਬ ਮਿਲੇ ਬੱਚਿਆਂ ਨੂੰ ਜੀ, ਆਰਮੀ ਵਿੱਚ ਜਾਂ ਫੌ- ਪੰਜਾਬ ਪੁਲਿਸ ਦੇ ਵਿੱਚ ਜੀ। ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਸ਼ੁਰੂ ਕੀਤੀ ਜੀ ਟ੍ਰੇਨਿੰਗ। ਜਦੋਂ ਟ੍ਰੇਨਿੰਗ ਸ਼ੁਰੂ ਕੀਤੀ ਜੀ, ਕਾਫੀ ਫੌਜ ਦੇ ਵਿੱਚ ਜੀ ਸਮਾਨ ਹੁੰਦਾ ਸੀਗਾ ਜੀ ਲਾਉਣ ਨੂੰ ਟ੍ਰੇਨਿੰਗ, ਪਰ ਇੱਥੇ ਪ੍ਰੋਵਾਈਡ ਨਹੀਂ ਸੀ। ਫਿਰ ਸਰਪੰਚ ਸਾਹਿਬ ਨਾਲ ਮਿਲ ਕੇ ਜੀ, ਮੈਂਬਰ ਸਰ ਸਾਹਿਬਾਂ ਨਾਲ ਜੀ ਮੈਂ ਗੱਲਬਾਤ ਕੀਤੀ। ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਆਪਣੇ ਐਚ ਐਮ ਐਲ ਰਿਫਾਈਨਰੀ ਹੈ ਜੀ ਰਾਮਾ ਮੰਡੀ, ਸਾਰੇ ਜਾਣਦੀ ਆ, ਤੇ ਉਹਨਾਂ ਤੋਂ ਜੀ ਮ, ਵੀ ਸਮਾਨ ਦਾ ਪ੍ਰੋਵਾਈਡ ਕਰਾਉਂਦੇ ਆ, ਤੇ ਉਹਨਾਂ ਨੇ ਸਾਰਾ ਸਮਾਨ ਦਿੱਤਾ ਜੀ। ਪਹਿਲੇ ਸਾਲ ਜੀ ਉਹਨਾਂ ਤੋਂ ਸਮਾਨ ਲੈਤਾ ਜੀ, ਫਿਰ ਦੂਜੇ ਸਾਲ ਜੀ ਉਹੀ ਚੀਜ਼ ਚੈੱਕ ਕੀਤੀ ਜੀ, ਬੱਚੇ ਗਰੀਬ ਬੱਚੇ ਸੀਗੇ ਜੀ, ਚੱਪਲਾਂ 'ਚ ਆਉਂਦੇ ਸੀ ਰਨਿੰਗ ਕਰਨ ਜੀ। ਫਿਰ ਜੀ ਮੈਂ ਉਹਨਾਂ ਬੱਚਿਆਂ ਨਾਲ ਗੱਲਬਾਤ ਕਰਕੇ ਜੀ ਤੇ ਰਿਫਾਈਨਰੀ ਤੋਂ ਦੁਬਾਰਾ ਜੀ ਬੂਟਾਂ ਦੀ ਡਿਮਾਂਡ ਕੀਤੀ, ਤੇ ਉਹਨਾਂ ਨੇ ਟ੍ਰੇਨਿੰਗ ਦਾ ਸਮਾਨ ਹੋਰ ਤੇ ਮ, ਖੇਡਾਂ ਦਾ ਸਮਾਨ ਤੇ ਬੂਟ ਵਗੈਰਾ ਦਿੱਤੇ ਜੀ। ਤੇ ਉਦੋਂ ਨੈਕਸਟ ਵੀਕ ਜੀ ਅ, ਅਗਲੇ ਸਾਲ ਜੀ ਇੱਕ ਹੋਰ ਸਮੱਸਿਆ ਆ ਗਈ ਜੀ, ਸਮੱਸਿਆ ਤੇ ਸਮੱਸਿਆ ਜੀ ਵੀਕਨੈਸ ਦੀ। ਬੱਚੇ ਗਰੀਬ ਸੀਗੇ ਬਹੁਤ ਜ਼ਿਆਦਾ ਜ਼ਿਆਦਾ ਬੱਚੇ ਗਰੀਬ ਹੋਣ ਕਰਕੇ ਜੀ ਉਹਨਾਂ ਨੂੰ ਖੁਰਾਕ ਪੂਰੀ ਨਹੀਂ ਆਉਂਦੀ ਸੀ। ਪਹਿਲੇ ਪੰਦਰਾਂ ਵੀਹ ਦਿਨ ਲਾਉਣ ਤੋਂ ਬਾਅਦ ਜੀ ਬੱਚੇ ਆਟੋਮੈਟਿਕ ਹੀ ਰਨਿੰਗ ਵੀਕ ਹੋ ਜਾਂਦੇ ਸੀਗੇ। ਤੇ ਫਿਰ ਜੀ ਦੁਬਾਰੇ ਅੱਗੇ ਸਰਪੰਚ ਸਾਹਿਬ ਨਾਲ ਫਿਰ ਮੈਂ ਗੱਲ ਕੀਤੀ ਵੀ ਇਸ ਤਰ੍ਹਾਂ ਦੀ ਦਿੱਕਤਾਂ ਆ ਰਹੀਆਂ। ਉਹ ਕਹਿੰਦੇ ਜੀ ਵੀ ਆਪਾਂ ਟਰਾਈ ਕਰ ਲੈਂਦੇ ਹਾਂ ਐਚ ਐਮ ਐਲ ਰਿਫਾਈਨਰੀ ਰਾਮਾ ਜੀ ਆਪਣੇ, ਤੇ ਵੀ ਉਹਨਾਂ ਤੋਂ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਤੋਂ ਆਪਾਂ ਪੁੱਛ ਲੈਂਦੇ ਹਾਂ ਦੁਬਾਰੇ ਜੀ ਆਪਾਂ ਨੂੰ ਖਾਣ ਪੀਣ ਦਾ ਬੰਦੋਬਸਤ ਕਰਨਗੇ। ਤਾਂ ਦੁਬਾਰੇ ਜੀ ਅਸੀਂ ਅਮ, ਗਏ ਜੀ ਆਪਣੇ ਆਪਣੇ ਰਿਫਾਈਨਰੀ ਵਾਲਿਆਂ ਨੂੰ ਮਿਲਣ ਜੀ। ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਕੋਈ ਇਸ਼ੂ ਨਹੀਂ ਹੈ ਸਾਡੇ ਲਈ, ਤੁਸੀਂ ਜੀ ਵੀ ਨ- ਨਸ਼ਿਆਂ ਤੋਂ ਮੁਕਤ ਕਰੋ ਕਿਸੇ ਤਰ੍ਹਾਂ ਵੀ ਇਲਾਕੇ ਨੂੰ ਤੇ ਟ੍ਰੇਨਿੰਗ ਕਰਵਾਓ ਜੀ, ਤੇ ਤੁਹਾਨੂੰ ਹਰ ਚੀਜ਼ ਮਿਲੂਗੀ ਜੀ। ਫਿਰ ਉਹਨਾਂ ਨੇ ਐਤਕੀ ਬਹੁਤ ਵਧੀਆ ਪ੍ਰੋਵਾਈਡ ਕੀਤੀ ਜੀ। ਜੋ ਇਹ ਡੇਲੀ ਡਾਇਟ ਮੈਂ ਇਹਨਾਂ ਬੱਚਿਆਂ ਨੂੰ ਲਿਖਾਈ ਸੀ, ਬਦਾਮ, ਕਾਜੂ, ਕਿਸ਼ਮਿਸ਼ ਜੀ, ਕੇਲੇ, ਦੁੱਧ, ਉਹ ਸਾਰਾ ਕੁਛ ਇਸ ਵਾਰ ਪ੍ਰੋਵਾਈਡ ਆ ਜੀ, ਸਾਰਾ ਕੁਝ ਮਿਲਿਆ। ਉਦੋਂ ਬਾਅਦ ਥੋੜ੍ਹੀ ਬਹੁਤੀ ਦਿੱਕਤ ਆਉਂਦੀ ਜਿੰਮ ਵਗੈਰਾ ਦੀ, ਜਿਹੜੇ ਬੱਚਿਆਂ ਦੇ ਬਾਜੂ ਕਮਜ਼ੋਰ ਸੀਗੇ ਜਾਂ ਛਾਤੀ ਵਗੈਰਾ ਜੀ।
ਫਿਰ ਜੀ ਉਹਦੇ ਬਾਰੇ ਵੀ ਡਿਮਾਂਡ ਕੀਤੀ ਜੀ ਤੇ ਐਤਕੀ ਉਹ ਵੀ ਡਿਮਾਂਡ ਪੂਰੀ ਹੋ ਗਈ। ਹੁਣ ਸਾਡੇ ਕੋਲ ਜੀ ਤਕਰੀਬਨ ਹਰ ਸਮਾਨ ਆ ਜੀ ਤੇ ਵਧੀਆ ਬੱਚੇ ਟ੍ਰੇਨਿੰਗ ਲਾਉਂਦੇ ਆ ਤੇ ਸਾ ਮਤਲਬ ਕਿ ਜੋ ਵੀ ਸਾਨੂੰ ਸਹਿਯੋਗ ਦੀ ਲੋੜ ਆ ਜੀ, ਪਿੰਡ ਦੇ ਸ- ਸਹਿਯੋਗ ਆ ਜੀ ਤਾਂ ਜਾਂ ਕਿਸੇ ਬੱਚਿਆਂ ਦੀ ਹੋਰ ਜੀ, ਜਿਹੜੇ ਬੱਚੇ ਲੱਗੇ ਆ ਜੀ ਉਹਨਾਂ ਵੱਲੋਂ ਕੋਈ ਸਹਿਯੋਗ ਹੁੰਦਾ ਜਾਂ ਰਿਫਾਈਨਰੀ ਵੱਲੋਂ ਹੁੰਦਾ ਜੀ, ਸਾਨੂੰ ਹਰ ਤਰ੍ਹਾਂ ਦਾ ਮਤਲਬ ਕਿ ਪ੍ਰੋਵਾਈਡ ਕੀਤਾ ਜਾਂਦਾ ਹੈਗਾ। ਟ੍ਰੇਨਿੰਗ ਲਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਆ ਰਹੀ ਜੀ ਅੱਜ ਕੱਲ੍ਹ।
ਤੇ ਕਿ ਤੁਹਾਡੇ ਕੋਲ ਕਿੰਨੇ ਪਿੰਡਾਂ ਦੇ ਬੱਚੇ ਹੈਗੇ ਇੱਥੇ ਤੇ ਕਿੰਨੇ ਅਹ, ਤੁਸੀਂ ਹੁਣ ਤੱਕ ਕਿਹੜੇ ਬੱਚੇ ਆ ਟ੍ਰੇਨਿੰਗ ਦੇ ਚੁੱਕੇ ਹੋ? ਕਿੰਨੇ ਕੁ ਲੋ- ਤੁਹਾਡੇ ਜਿਹੜੇ ਟ੍ਰੇਨਿੰਗ ਦਿੱਤੇ ਹੋਏ ਲੱਗ ਚੁੱਕੇ ਆ? ਕਿਹੜੇ ਕਿਹੜੇ ਡਿਪਾਰਟਮੈਂਟਾਂ 'ਚ? ਪੁਲਿਸ ਤੇ ਫੌਜ ਦਾ ਜ਼ਿਆਦਾ ਹੈਗਾ ਤੁਹਾਡਾ?
ਹਾਂ, ਤਕਰੀਬਨ ਜੀ ਸੌ ਬੱਚੇ ਦੇ ਨੇੜੇ ਤੇੜੇ ਜੀ ਪਾਸ ਹੋ ਚੁੱਕੇ ਹੋਣਗੇ ਬੱਚੇ। ਪੰਜਾਬ ਪੁਲਿਸ ਜੀ, ਆਰਮੀ ਜੀ, ਇੱਕ ਸੀ ਐਸ ਪੀ ਦੇ ਵਿੱਚ ਹੋਇਆ ਜੀ, ਜੇਲ੍ਹ ਵਾਰਡਨ ਦੇ ਵਿੱਚ ਬੱਚੇ ਹੋਏ ਜੀ, ਇੱਕ ਲੜਕੀ ਵੀ ਹੋਈ ਜੀ ਆਪਣੇ ਕੋਲ ਟ੍ਰੇਨਿੰਗ। ਕਈ ਬੱਚੇ ਲਾਉਂਦੇ ਸੀ, ਉਹਦੇ 'ਚ ਇੱਕ ਲੜਕੀ ਫਿੱਟ ਹੋਈ ਹੈ ਜੀ ਡਾਇਰੈਕਟ ਹੌਲਦਾਰ ਜੀ, ਇੱਕ ਐਸ ਆਈ ਡਾਇਰੈਕਟ ਹੋਇਆ ਜੀ। ਤੇ ਮੇਰੇ ਪਿੰਡ ਤਕਰੀਬਨ ਜੀ ਨੇੜੇ ਨੇੜੇ ਦੇ ਦਸ ਪੰਦਰਾਂ ਪਿੰਡ ਆ ਜੀ, ਕਣਕਵਾਲ, ਗਿਆਨਾ, ਮਲਕਾਣਾ, ਨਰੰਗ, ਰਾਮਸਿਰਾ, ਰਾਮਾ ਮੰਡੀ ਜੀ, ਸੇਖੂ, ਬਾਘਾ ਜੀ, ਤਕਰੀਬਨ ਸਾਰੇ ਪਿੰਡਾਂ ਦੇ ਬੱਚੇ ਆਉਂਦੇ ਜੀ ਆਪਣੇ ਕੋਲੇ।
ਤੇ ਫੌਜ ਟ੍ਰੇਨਿੰਗ ਦੇ ਨਾਲ ਨਾਲ ਬੱਚਿਆਂ ਨੂੰ ਜਿਵੇਂ ਕੱਲ ਫਾਰਮ ਭਰਨੇ, ਹੋਰ ਭਰਨੇ, ਉਹਦੇ ਲਈ ਵੀ ਕੋਈ ਮੋਟੀਵੇਟ ਕਰਦੇ ਹੈਗੇ?
ਹਾਂ ਹਾਂਜੀ ਹਾਂਜੀ ਉਹਦੇ ਲਈ ਮੋਟੀਵੇਟ ਕਰਦੇ ਆ ਜੀ। ਜਦੋਂ ਜੀ ਆਪਣਾ ਸ਼ਡਿਊਲ ਆ ਜਾਂਦਾ ਜੀ ਆਰਮੀ ਦਾ, ਤਾਂ ਉਹ ਬੱਚਿਆਂ ਨੂੰ ਸਾਰਾ ਕੁਝ ਦੱਸਿਆ ਜਾਂਦਾ ਵੀ ਆਹ ਡਾਕੂਮੈਂਟ ਲੱਗਣਗੇ, ਪਹਿਲਾਂ ਅਪਲਾਈ ਕਰਾਉਣੇ ਆ ਜੀ, ਉਦੋਂ ਬਾਅਦ ਪੇਪਰ ਹੋ ਜਾਂਦਾ ਜੀ, ਉਦੋਂ ਬਾਅਦ ਫਿਜ਼ੀਕਲ ਹੁੰਦਾ ਜੀ, ਉਦੋਂ ਬਾਅਦ ਜਿੰਨੇ ਆਰਮੀ ਦੇ ਵਿੱਚ ਜੀ ਡਾਕੂਮੈਂਟ ਲੱਗਣ ਵਾਲੇ ਹੁੰਦੇ ਸਾਰੇ ਲੈ ਕੇ ਜਾਂਦੇ ਜੀ।
ਤੇ ਕ- ਕਦੋਂ ਤੋਂ ਕਿੰਨੇ ਕਰਾਉਣੇ, ਫ੍ਰੀ ਕਰਾਉਣੇ ਸਾਰੀ ਜੇ ਕਰਾਉਣਾ, ਟਾਈਮਿੰਗ ਕੀ ਰੱਖਦੇ ਹੋ ਫਿਰ ਤੁਸੀਂ ਇਹਨਾਂ ਦਾ?
ਟਾਈਮਿੰਗ ਜੀ ਸਵੇਰ ਸਾਢੇ ਪੰਜ ਤੋਂ ਲੈ ਕੇ ਜੀ ਸੱਤ ਵਜੇ ਤੱਕ, ਡੇਢ ਦੋ ਘੰਟਿਆਂ ਦਾ ਤਕਰੀਬਨ ਸਾਡਾ ਹੁੰਦਾ ਜੀ। ਜੇ ਜ਼ਿਆਦਾ ਬੱਚੇ ਵੀਕ ਹੋਣ ਤਾਂ ਫਿਰ ਸ਼ਾਮ ਨੂੰ ਲਵਾਉਣੇ ਆ ਜੀ। ਤੇ ਬਸ ਦੋ ਮਹੀਨੇ ਪਹਿਲਾਂ ਸ਼ੁਰੂ ਕਰਦੇ ਹਾਂ ਜੀ, ਤਿੰਨ ਮਹੀਨੇ ਪਹਿਲਾਂ ਜੀ। ਪੇਪਰ ਹੋਣ ਤੋਂ ਬਾਅਦ ਨਾਲ ਦੀ ਨਾਲ ਸ਼ੁਰੂ ਕਰ ਦਿੰਦੇ ਜੀ। ਪੇਪਰ ਦੇ ਵਿੱਚ ਵੀਕਨੈਸ ਨਾ ਆਵੇ ਤਾਂ ਕਰਕੇ ਪੇਪਰ ਤੋਂ ਬਾਅਦ ਸ਼ੁਰੂ ਕਰਦੇ ਹਾਂ ਜੀ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਖੁਸ਼ਦੀਪ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਤੁਸੀਂ, ਕਿੱਥੇ ਟ੍ਰੇਨਿੰਗ ਕਰਦੇ ਹੈਗੇ ਹੋ, ਕਿਵੇਂ ਕਰਦੇ ਹੋ, ਕੀ ਸੋਚਦੇ ਇੱਥੇ ਨੌਜਵਾਨ ਜਿਹੜੇ ਆਉਂਦੇ ਆ ਸਾਰੇ?
ਮੈਂ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪਿੰਡ ਦੇ ਸਰਪੰਚ ਅਤੇ ਬਾਬਾ ਜੀ ਦਾ ਧੰਨਵਾਦ ਕਰਦਾ ਜੋ ਕਿ ਸਾਨੂੰ ਟ੍ਰੇਨਿੰਗ ਕਰਾਉਂਦੇ ਨੇ ਅਤੇ ਸਾਡੇ ਪਿੰਡ ਜੋ ਵੀ ਹੈ ਐਚ ਐਮ ਐਲ ਹੈ, ਰਿਫਾਈਨਰੀ ਵੱਲੋਂ ਵੀ ਬਹੁਤ ਮਤਲਬ ਕਿ ਸਹਾਇਤਾ ਕੀਤੀ ਜਾਂਦੀ ਹੈਗੀ, ਡਾਈਟ ਪਲਾਨ ਦਿੱਤੇ ਜਾਂਦੇ ਨੇ ਅਤੇ ਆਹ ਇਹਨਾਂ ਮੈਟ ਹੈਂਡਲਾਂ ਹੁੰਡਲਾਂ ਦਿੱਤੀਆਂ ਗਈਆਂ ਹਨ ਅਤੇ ਜੋ ਵੀ ਮੰਨ ਕੇ ਚਲੋ ਵੀ ਫਿੱਟ ਹੋਣ ਵਾਸਤੇ ਵੀ ਬਹੁਤ ਆਉਂਦੇ ਹਨ ਅਤੇ ਬਾਹਰੋਂ ਵੀ ਬਹੁਤ ਤਿਆਰੀ ਕਰਨ ਵਾਸਤੇ ਆਉਂਦੇ ਹਨ। ਸਾਡੇ ਪਿੰਡ ਮਤਲਬ ਕਿ ਬਹੁਤ ਜਣੇ ਲੱਗੇ ਨੇ ਜੀ, ਜਿਵੇਂ ਪੁਲਿਸ 'ਚ ਲੱਗ ਗਏ, ਮਤਲਬ ਕਿ ਫੌਜ 'ਚ ਅਤੇ ਹੋਰ ਵੀ ਕਈ ਪੋਸਟਾਂ 'ਤੇ ਲੱਗੇ ਨੇ। ਉਹ ਬਾਬਾ ਜੀ ਨੇ ਤਿਆਰੀ ਕਰਾਈ ਸੀ ਇਸ ਕਰਕੇ। ਅਤੇ ਨਸ਼ਿਆਂ ਤੋਂ ਦੂਰ ਰਹਿਣਾ ਵੀ ਬਹੁਤ ਵਧੀਆ ਉਹ ਹੈ ਪ੍ਰਚਾਰ ਹੈ।
ਕਿੰਨਾ ਕੁ ਵਧੀਆ ਉਪਰਾਲਾ ਮੰਨਦੇ ਹੋ? ਪਹਿਲਾਂ ਕਿੰਨਾ ਕੁ ਤੁਹਾਨੂੰ ਮੁਸ਼ਕਲ ਆਉਂਦੀ, ਥੋੜ੍ਹੇ ਜਿਹੜੇ ਨਾਲ ਦੇ ਹੋਰ ਆ ਜਿਵੇਂ ਪਹਿਲਾਂ ਟ੍ਰੇਨਿੰਗ ਕਰਕੇ ਗਏ, ਉਹਨੂੰ ਕੀ ਮੁਸ਼ਕਲ ਆਉਂਦੀ ਸੀ, ਕਿਵੇਂ ਮੁਸ਼ਕਲ ਆਉਂਦੀ ਸੀ?
ਉਹਨਾਂ ਨੂੰ ਜੀ ਮਤਲਬ ਕਿ ਬਾਹਰ ਤਿਆਰੀ ਕਰਨ ਜਾਣਾ ਪੈਂਦਾ ਸੀ, ਮਤਲਬ ਕਿ ਗਰੀਬ ਘਰ ਦੇ ਨਾਲ ਹੈ ਨਾ ਜੀ, ਅਤੇ ਉਹਨਾਂ ਨੂੰ ਪੈਸੇ ਦੀ ਦਿੱਕਤ ਹੁੰਦੀ ਸੀ, ਬਾਹਰ ਜਾਣਾ ਆਉਣਾ ਕਰਨਾ, ਮੋਟਰਸਾਈਕਲ ਸਾਧਨਾਂ ਦਾ ਉਹ ਦਿੱਕਤ ਜੀ। ਅਤੇ ਹੁਣ ਮੰਨ ਕੇ ਚੱਲੋ ਬਾਬਾ ਜੀ ਨੇ ਹੁਣ ਇੱਥੇ ਸ਼ੁਰੂ ਕਰਾਇਆ ਹੈਗਾ ਅਤੇ ਬਹੁਤ ਜਣੇ ਲੱਗੇ ਨੇ ਅਤੇ।